ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ, ਗੁਰਜੀਤ ਗਾਂਧੀ ਜੀ ਜਿੰਦਾਬਾਦ, ਗੁਰਜੀਤ ਸਿੰਘ ਜੀ ਔਜਲਾ ਜਿੰਦਾਬਾਦ, ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ, ਗੁਰਜੀਤ ਸਿੰਘ ਜੀ ਔਜਲਾ ਜਿੰਦਾਬਾਦ, ਗੁਰਜੀਤ ਸਿੰਘ ਔਜਲਾ ਜਿੰਦਾਬਾਦ,
ਗੁਰਜੀਤ ਸਿੰਘ ਔਜਲਾ ਜਿੰਦਾਬਾਦ, ਗੁਰਜੀਤ ਸਿੰਘ।
ਇਹਨਾਂ ਨੂੰ ਮਨਜੀਤ
ਇਧਰਲੇ ਪਾਸੇ ਹੋ ਜਾਓ, ਸਾਈਡ ਤੇ ਨਾ ਪਤਾ ਲੱਗ ਜੂ।
ਕੋਈ ਗੱਲ ਨਹੀਂ, ਜਿਹੜਾ ਲਓ ਜੀ ਇੱਧਰ ਦੋ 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 ਦੋ। ਚਲੋ ਜੀ, ਔਜਲਾ ਸਾਹਿਬ ਨੂੰ ਦੇਣ ਦੇ।
ਮੈਂ ਮਲਵਿੰਦਰ ਸਿੰਘ ਮੱਲੀ ਜੀ, ਜ਼ਿਲ੍ਹਾ ਕਾਂਗਰਸ ਕਮੇਟੀ ਵਾਈਸ ਪ੍ਰੈਜ਼ੀਡੈਂਟ। ਅੱਜ ਇੱਥੇ ਇਕੱਤਰ ਹੋਏ ਆ ਜੀ ਸਾਰਿਆਂ ਦਾ ਧੰਨਵਾਦ ਕਰਨ ਵਾਸਤੇ, ਜੋ ਗੁਰਜੀਤ ਸਿੰਘ ਔਜਲਾ ਜੀ ਲੀਡ ਲੈ ਕੇ ਜਿੱਤੇ ਆ, ਵਿਕਾਸ ਦੇ ਨਾਲ ਜਿੱਤੇ ਆ, ਉਹਨਾਂ ਵਾਸਤੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ, ਵਰਕਰਾਂ ਦਾ ਧੰਨਵਾਦ ਕਰਕੇ ਇਕੱਤਰ ਇਕੱਤਰ ਹੋਏ ਆ।
ਵਰ ਰਿਹਾ ਜੀ।
ਤੇ ਸ਼ਾਹ ਜੀ, ਸ਼ਾਹ ਆ ਤੇ ਜਿੱਤੇ ਆ। ਔਜਲਾ ਸਾਹਿਬ ਦੇ ਵਿਕਾਸ ਨੂੰ ਵੋਟਾਂ ਪਈਆਂ ਜੀ, ਉਹਨਾਂ ਦੀ ਸੋਚ ਨੂੰ ਵੋਟਾਂ ਪਈਆਂ, ਜਿਹੜੇ ਉਹਨਾਂ ਪ੍ਰੋਜੈਕਟ ਲੈਂਦੇ ਅੰਮ੍ਰਿਤਸਰ ਵਾਸਤੇ ਉਹਨੂੰ ਵੋਟਾਂ ਪਈਆਂ ਤੇ ਅਹ, ਭਾਰੀ ਲੀਡ ਨਾਲ ਜਿੱਤੇ ਵੇਖ ਕੇ ਜੀ ਬੜਾ ਉਤਸ਼ਾਹ ਹੈ ਸਾਰੇ ਵਰਕਰਾਂ 'ਚ।
ਜਿਸ ਤਰ੍ਹਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਤੇ ਉਹਨਾਂ ਦੇ ਵਿਕਾਸ ਦੇ ਕੰਮ ਨਹੀਂ ਗਿਣਾਉਂਦੇ ਜੀ, ਉਹਨਾਂ ਦੀਆਂ ਕੋਈ ਇੱਕ ਅੱਧਾ ਕੰਮ ਰਹਿ ਵੀ ਜਾਂਦਾ, ਉਹਦੇ ਬਾਰੇ ਗਿਣਾਈ ਜਾਂਦੇ ਸੀ। ਤੇ ਬਾਕੀ ਤੇ ਇਹ ਵੀ ਉਹਨਾਂ ਨੇ ਕੋਈ ਕਸਰ ਕੋਈ ਨਹੀਂ ਛੱਡੀ। ਅੱਜ ਤੱਕ ਜਿੰਨੇ ਵੀ ਐਮਪੀ ਹੋਏ, ਮੇਰੇ ਖਿਆਲ ਨਾਲ ਇੰਨਾ ਕੰਮ ਕੋਈ ਅੰਮ੍ਰਿਤਸਰ ਵਾਸਤੇ ਲੈ ਕੇ ਨਹੀਂ ਆਇਆ ਜਿੰਨਾ ਉਹ ਲੈ ਕੇ ਆਏ।
ਕੀ ਦੇਖਦੇ ਹੋ ਜੀ?
ਬਹੁਤ ਵਧੀਆ ਜੀ, ਉਹਨਾਂ ਦੇ ਵਿਕਾਸ ਨੂੰ ਵੱਜੀ ਤੇ ਔਜਲਾ ਸਾਹਿਬ ਦੀ ਸੋਚ ਨੂੰ ਵੱਜੀ ਹੈਟ੍ਰਿਕ, ਤੇ ਵਰਕਰਾਂ ਨੇ ਬਹੁਤ ਜ਼ਿਆਦਾ ਸਮਰਥਨ ਦਿੱਤਾ, ਬੜੇ ਉਤਸ਼ਾਹ ਨਾਲ ਵੋਟਾਂ ਪਾਈਆਂ ਤੇ ਧੰਨਵਾਦ ਕਰਦੇ ਇਹਨਾਂ ਦਾ ਬਹੁਤ ਜ਼ਿਆਦਾ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਹੁਣ?
ਅਸੀਂ ਇਹੋ ਦੇਣੇ ਵਿਕਾਸ ਨੂੰ ਵੋਟਾਂ ਪਾਉਣੀਆਂ, ਗਾਂਹ ਵੀ ਜਿਹੜਾ ਲੀਡਰ ਕੰਮ ਕਰੂਗਾ ਉਹਨੂੰ ਵੋਟਾਂ ਪਾਓ। ਵਿਕਾਸ ਦੇ ਨਾਂ ਤੇ ਵੋਟਾਂ ਪਾਓ, ਧਰਮ ਦੇ ਨਾਂ ਤੇ ਵੋਟਾਂ ਨਾ ਪਾਓ। ਵਿਕਾਸ ਨੂੰ ਵੋਟਾਂ ਪਾਓ, ਚੰਗੀ ਸੋਚ ਨੂੰ ਵੋਟਾਂ ਪਾਓ, ਦੇਸ਼ ਨੂੰ ਜਿਹੜਾ ਗਾਂਹ ਲੈ ਜੇ ਲੀਡਰ ਉਹਨੂੰ ਵੋਟਾਂ ਪਾਓ। ਤੁਸੀਂ ਇਹ ਲੱਡੂ ਵੰਡਾਂਗੇ ਜੀ, ਉਸ ਤਰ੍ਹਾਂ ਅਸੀਂ ਘੱਲੂਘਾਰੇ ਕਰਕੇ ਥੋੜ੍ਹਾ ਆਪਾਂ ਸੱਤ ਤਰੀਕ ਨੂੰ ਕਰਾਂਗੇ ਜਲੂਸ ਦੇ ਰੂਪ 'ਚ। ਉੱਥੋਂ ਸਾਨੂੰ ਹਦਾਇਤਾਂ ਵੀ ਘੱਲੂਘਾਰੇ ਕਰਕੇ ਥੋੜ੍ਹਾ ਅੱਜ ਇੰਨਾ ਕੀਤਾ ਜੀ, ਥੋੜ੍ਹੀ ਖੁਸ਼ੀ ਮਨਾਈ ਗਈ ਹੈ ਬੱਚਿਆਂ ਨੂੰ।
ਓਕੇ।
ਵੀਰ ਸਿੰਘ ਬਬਲੂ ਹੁੰਦਾ ਜੀ, ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਦਾ ਜਨਰਲ ਸਕੱਤਰ ਹਾਂ। ਮੈਂ ਆਪਣੇ ਸਾਰੇ ਵਰਕਰ ਸਾਥੀਆਂ, ਵੋਟਰਾਂ, ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਗੁਰਜੀਤ ਸਿੰਘ ਔਜਲਾ ਜੀ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਉਹਨਾਂ ਦੇ ਵਿਕਾਸ ਲਈ, ਉਹਨਾਂ ਦੇ ਜਦੋਂ ਜਿਸ ਤਰ੍ਹਾਂ ਕਿ ਉਹਨਾਂ ਨੂੰ ਦੇਖਦੇ ਨੇ ਸੰਸਦ ਦੇ ਵਿੱਚ, ਆਪਾਂ ਦੇਖਦੇ ਹਾਂ ਕਿੰਨੇ ਐਮਪੀ ਪੰਜਾਬ ਤੋਂ ਜਿੱਤ ਕੇ ਜਾਂਦੇ ਨੇ, ਪਰ ਉੱਥੇ ਇੱਕੋ ਹੀ ਐਮਪੀ ਹੈ ਜਿਹਨੂੰ ਆਪਾਂ ਹਮੇਸ਼ਾ ਵਿਕਾਸ ਦੇ ਮੁੱਦਿਆਂ ਤੇ ਗੱਜਦੇ ਵੇਖਦੇ ਹਾਂ, ਉਹ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ। ਉਹਨਾਂ ਦੇ ਯਾਨੀ ਕਿ ਨੇਕ ਦਿਲੀ, ਉਹ ਵਧੀਆ ਇਮਾਨਦਾਰੀ ਦੇ ਜਿੱਤ ਹੋਈ ਆ। ਇਸ ਕਰਕੇ ਉਹਨਾਂ ਨੂੰ ਸਾਰੇ ਲੋਕਾਂ ਨੇ ਬਹੁਤ ਬਹੁਤ ਪਿਆਰ ਦਿੱਤਾ ਵਾ। ਇਸ ਤਰ੍ਹਾਂ ਹੀ ਲੋਕ ਗਾਂਹ ਵੀ ਪਿਆਰ ਦਿੰਦੇ ਰਹਿਣਗੇ। ਵੇਖ ਕੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਤੇਜ਼ ਆ, ਹਰ ਬੰਦਾ ਸਿਆਣਾ ਵਾ, ਉਹ ਵੇਖਦਾ ਹੈ ਕਿਹੜਾ ਬੰਦਾ ਆਪਣੇ ਦੇਸ਼ ਲਈ, ਆਪਣੇ ਸ਼ਹਿਰ ਲਈ, ਆਪਣੇ ਨਗਰ ਲਈ ਕੀ ਕਰ ਰਿਹਾ ਹੈ, ਉਸ ਨੂੰ ਵੋਟ ਪਾ ਕੇ ਉਸ ਨੂੰ ਜਿਤਾਇਆ ਜਾਂਦਾ। ਹਰ ਥਾਂ ਤੋਂ ਵੱਖੋ ਵੱਖ ਪੋਜੀਸ਼ਨ ਆ ਰਹੀ ਹੈ। ਇਸ ਕਰਕੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ ਆਪਣੇ ਕੰਮਾਂ ਕਰਕੇ ਜਿੱਤੇ ਨੇ।
ਮੇਰਾ ਨਾਮ ਤਰਲੋਕ ਸਿੰਘ ਪੂਰੀ ਹੈ ਜੀ।
ਸਰ ਜਿੱਤ
ਤੇ ਆਪਣਾ ਪਿੰਡ ਇਲਾਕਾ ਵੇਰਕਾ ਹੀ ਆ, ਪੱਤੀ ਬੱਗੇਵਾਲੀ ਦੇ ਵਸਨੀਕ ਆ। ਅਸੀਂ ਸਾਰੇ ਕਾਂਗਰਸ ਦੇ ਸਮਰਥਕ ਆ ਤੇ ਪਹਿਲਾਂ ਵੀ ਕਾਂਗਰਸ ਨੂੰ ਵੋਟਾਂ ਪਾਉਂਦੇ ਹਾਂ। ਐਤਕੀ ਸਾਡੇ ਮੇਰੇ ਵੀਰਾਂ ਨੇ ਜਿੰਨਿਆਂ ਵੀ ਸਾਰੇ ਬੜੇ ਉਤਸ਼ਾਹ ਦੇ ਨਾਲ ਇਹਨਾਂ ਦੇ ਇੱਕ ਮਨ ਦੇ ਵਿੱਚ ਖੁਸ਼ੀ ਸੀ ਵੀ ਐਤਕੀ ਔਜਲਾ ਸਾਹਿਬ ਨੂੰ ਅਸੀਂ ਜਿਤਾਉਣਾ, ਕਿਉਂਕਿ ਉਹ ਚੰਗੇ ਇਨਸਾਨ ਤੇ ਬੇਦਾਗ ਇਮਾਨਦਾਰ ਲੀਡਰ ਨੇ ਤੇ ਜਿਹੜੇ ਕਿ ਪੰਜਾਬ ਆਪਣੇ ਸਾਰੇ ਪੰਜਾਬ ਦੇ ਪੱਖਾਂ ਦੀ ਗੱਲ ਕਰਦੇ ਆ। ਤੇ ਇਸ ਕਰਕੇ ਐਤਕੀ ਸਾਰਿਆਂ ਨੇ ਇੱਕ ਅਸੀਂ ਪਹਿਲਾਂ ਹੀ ਉਪਰਾਲਾ ਕੀਤਾ ਸੀ, ਸਾਡੇ ਸਾਰੇ ਮੇਰੇ ਵੀਰਾਂ ਨੇ, ਮੇਰੀਆਂ ਭੈਣਾਂ ਨੇ, ਮੇਰੇ ਭਰਾਵਾਂ ਨੇ, ਵੀ ਐਤਕੀ ਜਿਹੜੀ ਵੋਟ ਆ ਅਸੀਂ ਔਜਲਾ ਸਾਹਿਬ ਨੂੰ ਪਾਉਣੀ ਆ ਤੇ ਕਾਂਗਰਸ ਨੂੰ ਜਿਤਾਉਣਾ।
ਬੜੀ ਵੱਡੀ ਲੀਡ ਤੋਂ ਜਿੱਤੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਹਾਂਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ, ਬੜੀ ਵੱਡੀ ਲੀਡ ਤੋਂ ਜਿੱਤਣਾ ਜੀ ਉਹਨਾਂ ਦੇ ਵਿਕਾਸਾਂ ਦੀ ਗੱਲ ਹੈ। ਉਹਨਾਂ ਨੇ ਵਿਕਾਸ ਕੰਮ ਕੀਤੇ, ਚੰਗੇ ਕੰਮ ਕੀਤੇ ਆ, ਦੁਨੀਆ ਉਹਨਾਂ ਨੂੰ ਪਸੰਦ ਕਰਦੀ ਆ, ਕਿਉਂਕਿ ਤੀਸਰੀ ਵਾਰੀ ਜਿਹੜਾ ਐਮਪੀ ਬਣਨਾ ਇੱਕ ਬਹੁਤ ਹੀ ਵੱਡੀ ਗੱਲ ਆ।
ਵਿਰੋਧੀ ਧਿਰ ਬੜੇ ਵੱਡੇ
ਉਹ ਵਿਰੋਧੀ ਧਿਰ ਦਾਅਵੇ ਕਰਦੀ ਸੀ, ਜਿੱਦਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਐਤਕੀ ਆਪਾਂ ਜੀ ਤੇਰਾਂ ਜ਼ੀਰੋ ਦੇ ਜਿੱਤ ਕਰਨੀ ਆ। ਐਤਕੀ ਉਹ ਮੇਰੇ ਵੀਰ ਨੇ ਕਿਸੇ ਨੇ ਕਹਿਤਾ, ਉਹਨੇ ਪਾ ਵੀ ਦਿੱਤਾ ਕਮੈਂਟ ਕਰਕੇ ਕਿ ਜਿਹੜਾ ਬੋਲਦੇ ਸੀ ਆਪਣਾ ਮੇਰੇ ਕਿੱਕਲੀ ਕਲੀਰ ਦੀ, ਤੇ ਉਹਨਾਂ ਨੇ ਕਹਿਤਾ ਕਿੱਕਲੀ ਕਲੀਰ ਦੀ ਤੇ ਪੱਗ ਮੇਰੇ ਵੀਰ ਦੀ ਕਹਿ, ਉਹਨੇ ਕਿਹਾ ਕਿੱਕਲੀ ਕਲੀਰ ਦੀ ਤੇ ਹੁਣ ਮੇਰੇ ਤੁਸੀਂ ਲਾਹ ਦਿਓ ਅੱਗੋਂ ਏਕਾ ਮੇਰੇ ਵੀਰ ਜੀ। ਹੁਣ ਤਿੰਨ ਤੇਰਾਂ ਤੋਂ ਤਿੰਨਾਂ ਤੇ ਆ ਗਏ ਆ, ਠੀਕ ਆ ਨਾ ਜੀ। ਇਹੋ ਹੀ ਕਿੱਕਲੀ ਕਲੀਰ ਦੀ ਪਤਾ ਲੱਗ ਗਿਆ ਵੀ ਕਿੱਕਲੀ ਕਲੀਰ ਦੀ ਕੀ ਕਰਨ ਡਈ ਆ। ਬਾਕੀ ਮੇਰੇ ਵੀਰ ਸਾਰੇ ਜਾਣਦੇ ਹੀ ਆ ਕਿ ਇਹ ਜਿਹੜੀ ਸਰਕਾਰ ਆ ਕੀ ਕਰਨ ਡਈ ਆ। ਅੱਜ ਤੱਕ ਤੇ ਇਹਨਾਂ ਕੋਲ ਢਾਈ ਸਾਲ ਦੇ ਵਿੱਚ ਨਾ ਕੋਈ ਤੇ ਇਹਨਾਂ ਨੇ ਕੋਈ ਵਿਕਾਸ ਕੀਤਾ। ਢਾਈਆਂ ਸਾਲਾਂ ਦੇ ਵਿੱਚ ਜਿਹੜੀ ਗ੍ਰਾਂਟ ਆਈ ਆ, ਇੱਕ ਵੀ ਗ੍ਰਾਂਟ ਕੋਈ ਵੇਰਕੇ ਦੇ ਵਿੱਚ ਇੱਕ ਗਲੀ ਦੱਸ ਦੇ ਮੈਡਮ ਮੈਂ ਇੱਕ ਵੀ ਗ੍ਰਾਂਟ ਇੱਥੇ ਲਾਈ ਆ ਜਾਂ ਕਿਤੇ ਕੋਈ ਇੱਕ ਇੱਟ ਲਾਈ ਆ।
ਆਪਣੇ ਫੋਟੋ ਲਾ ਲੈਣਗੇ।
ਦੂਸਰਾ ਗੱਲ, ਜਿਹੜੇ ਨਸ਼ੇ ਦੇ ਮੁੱਦੇ ਲੈ ਕੇ ਆਏ ਸੀ, ਨਸ਼ਾ ਇਹਨਾਂ ਨੇ ਕੋਈ ਇੱਕ ਵੀ ਇਹਨਾਂ ਕੋਲ ਨਸ਼ਾ ਬੰਦ ਨਹੀਂ ਹੋਇਆ। ਆਮ ਤੌਰ ਤੇ ਜਿੱਥੇ ਵੀ ਜਾਂਦੇ ਆ ਕਹਿੰਦੇ ਅਸੀਂ ਨਸ਼ਾ ਬੰਦ ਕਰਾਤਾ, ਅਸੀਂ ਨਸ਼ਾ ਬੰਦ ਕਰਾਤਾ। ਨਸ਼ਾ ਕੀ ਬੰਦ ਕਰਾਇਆ? ਕਹਿ ਦਿੰਦੇ ਜੀ ਪਾਕਿਸਤਾਨ ਨੂੰ ਨਸ਼ਾ ਆ ਰਿਹਾ, ਪਾਕਿਸਤਾਨ ਨੂੰ ਨਸ਼ਾ ਆ ਰਿਹਾ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਪਾਕਿਸਤਾਨ ਨੂੰ ਨਸ਼ਾ ਸਮੈਕ ਆ ਰਹੀ ਆ, ਸਰਿੰਜਾਂ, ਟੀਕੇ, ਗੋਲੀਆਂ, ਇਹ ਤੇ ਤੁਹਾਡੇ ਪੰਜਾਬ 'ਚ ਬੰਦ, ਇਹ ਤੇ ਕੰਟਰੋਲ ਕਰ ਲਓ।
ਇਹ ਕਰ ਲਓ।